ਬਿਲਕੁਲ, ਜੇਕਰ ਹੁਣ ਅੱਜ ਡੱਲੇਵਾਲ ਸਾਹਿਬ ਦੇ ਮੈਂ ਹਾਲਾਤ ਵੇਖੇ ਨੇ, ਹਾਲਾਤ ਬਹੁਤ ਡਿਫਿਕਲਟ ਕਹਿ ਸਕਦਾ ਮੈਂ ਇਸ ਸਮੇਂ, ਕਿਉਂਕਿ ਇੰਨੀ ਉਮਰ ਹੈ ਬਜ਼ੁਰਗਾਂ ਦੀ ਤੇ ਇੰਨਾ ਲੰਬਾ ਫਾਸਟ ਹੈ ਤੇ ਜਿਹੜੀ ਫਿਜ਼ੀਕਲ ਵੀਕਨੈਸ ਤਾਂ ਹੈਗੀ ਹੈਗੀ ਹੈ ਦੇਖੋ, ਪਰੰਤੂ ਉਹਨਾਂ ਦੇ ਹੌਸਲੇ ਦੇ ਵਿੱਚ ਕੋਈ ਕਮੀ ਨਹੀਂ ਦੇਖੀ, ਉਹ ਆਪਣੀ ਗੱਲ ਦੇ ਉੱਤੇ ਬਿਲਕੁਲ ਅਡਿੱਗ ਨੇ। ਔਰ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਪੂਰੇ ਪੰਜਾਬ ਨੂੰ ਇੱਕ ਅਪੀਲ ਜ਼ਰੂਰ ਕਰਦਾ, 13,000 ਪਿੰਡ ਹੈ, ਜੇ ਤੁਸੀਂ ਇੱਕ ਇੱਕ ਟਰਾਲੀ ਵੀ ਪਿੰਡ ਚੋਂ ਕੱਢੋਗੇ ਨਾ, ਪਰੰਤੂ ਇਸ ਮੋਰਚੇ ਨੂੰ ਮਜ਼ਬੂਤ ਕਰਨਾ ਸਾਡਾ ਇਕੱਲੇ ਇਕੱਲੇ ਦਾ ਧਰਮ ਬਣ ਗਿਆ ਹੈ। ਤੇ ਸਾਨੂੰ ਇਹ ਜੋ ਕਿਸਾਨੀ ਲਈ ਡਟੇ ਹੋਏ ਸਾਡੇ ਬਜ਼ੁਰਗ ਜਰਨੈਲ ਨੇ ਨਾ, ਇਹਨਾਂ ਨੂੰ ਇਕੱਲਿਆਂ ਨਹੀਂ ਛੱਡਣਾ ਅਸੀਂ। ਇਹਨਾਂ ਨੂੰ ਟੈਸਟ ਲੈਂਦੇ ਆ ਵੀ ਅਸੀਂ ਕਿੰਨੀ ਕੁ ਚੁੱਕ ਗਏ, ਪਰੰਤੂ ਇਹ ਕੌਮ ਪਿੱਛੇ ਹਟਣ ਵਾਲੀ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਨੇ ਤਾਂ ਹੈ ਨਹੀਂ। ਤੇ ਨੁਕਸਾਨ ਦੇਖੋ ਪਹਿਲਾਂ ਵੀ ਹੋਇਆ ਹੈ, ਹੁਣ ਵੀ ਹੋ ਸਕਦਾ, ਕੋਈ ਵੱਡੀ ਗੱਲ।
ਸੁਪਰੀਮ ਕੋਰਟ ਦਖਲ ਦਿੰਦਾ ਨਜ਼ਰ ਆਇਆ, ਲੇਕਿਨ ਕੇਂਦਰ ਨੂੰ ਕੋਈ ਡਾਇਰੈਕਸ਼ਨ ਨਹੀਂ ਜਾਰੀ ਹੋਈਆਂ। ਸੂਬਾ ਸਰਕਾਰ ਨੂੰ ਹੋਈਆਂ ਨੇ ਕਿ ਤੁਸੀਂ ਡੱਲੇਵਾਲ ਸਾਹਿਬ ਦੇ ਨਾਲ, ਉਹਨਾਂ ਦੀ ਜਥੇਬੰਦੀ ਦੇ ਨਾਲ ਗੱਲਬਾਤ ਕਰੋ ਤਾਂ ਕਿ ਜਿਹੜਾ ਮਰਨ ਵਰਤ ਹੈ ਉਸ ਨੂੰ ਖਤਮ ਕਰਾਇਆ ਜਾਏ ਜਾਂ ਫਿਰ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਏ 7-8 ਦਿਨਾਂ ਲਈ, ਉਹਨਾਂ ਦੀ ECG report ਜਿਹੜੀਆਂ ਉਹ ਤੱਕ ਤਲਬ ਕਰ ਦਿੱਤੀਆਂ ਗਈਆਂ।
ਬਿਲਕੁਲ, ਸਰਕਾਰ ਨੂੰ ਬੜੀ ਗੰਭੀਰਤਾ ਦਿਖਾਉਣੀ ਚਾਹੀਦੀ ਇਸ ਗੱਲ ਦੇ ਵਿੱਚ। ਜਦੋਂ ਨੁਕਸਾਨ ਹੀ ਹੋ ਗਿਆ ਸੀ, ਆਪਣਾ ਆਗੂ ਖੋ ਲਿਆ, ਫਿਰ ਉਸ ਤੋਂ ਮਗਰੋਂ ਤਾਂ ਗੱਲ ਕਰਿਓ ਚਾਹੇ ਨਾ ਕਰੋ, ਫਿਰ ਕੀ ਫਾਇਦਾ ਰਹਿ ਗਿਆ? ਇਹ ਜਿਹੜਾ ਇੱਕ ਇੱਕ ਮਿੰਟ ਲੰਘ ਰਿਹਾ, ਮੇਰਾ ਖਿਆਲ ਹੈ ਇਹ ਬਹੁਤ ਕੀਮਤੀ ਹੈ ਇੱਕ ਜਾਨ ਨੂੰ ਬਚਾਉਣ ਦੇ ਲਈ। ਤਾਂ ਉਹਨਾਂ ਨੂੰ ਜ਼ਰੂਰ ਇਹ ਤੇ ਕੋਈ ਡਿਸੀਜਨ ਲੈਣਾ ਚਾਹੀਦਾ ਹੈ, ਇਹਦੀ ਕੋਈ ਜਲਦੀ ਮੀਟਿੰਗ ਕਾਲ ਕਰਨੀ ਚਾਹੀਦੀ ਹੈ ਤੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਫਾਸਟ ਹੈ ਉਹਨੂੰ ਹਸਪੀਟਲ ਦੇ ਨੂੰ ਕੋਈ ਨਾ ਕੋਈ।
ਅੱਜ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ ਅੱਜ ਹਾਲਾਤ ਦੇ ਵਿੱਚ ਸੀ ਕੋਈ ਗੱਲਬਾਤ ਹੋਈ ਹੈ?
ਹਾਂਜੀ ਹਾਂਜੀ, ਨਹੀਂ, ਗੱਲਬਾਤ ਲਈ ਤੁਸੀਂ ਦੇਖੋਗੇ ਵੀ ਇੰਨਾ ਲੰਬਾ ਤਾਂ ਵੈਸੇ ਕੋਈ ਸਿੰਪਲ ਸਧਾਰਨ ਬੁਖਾਰ ਹੋ ਜਾਵੇ ਨਾ, ਫਿਰ ਨਹੀਂ ਬੰਦੇ ਤੋਂ ਉੱਠੀਦਾ, ਤੇ ਉਹ ਤਾਂ ਬਜ਼ੁਰਗ ਬੰਦੇ ਨੇ। ਮੈਂ ਕਹਿੰਦਾ ਫਿਰ ਵੀ ਉਹਨਾਂ ਨੂੰ ਸਲੂਟ ਕਰਦਾ ਕਿ ਉਹ ਡਟੇ ਹੋਏ ਨੇ। ਉਹਨਾਂ ਨੇ ਮੇਰੇ ਵੱਲ ਵੇਖਿਆ ਜ਼ਰੂਰ, ਪਰੰਤੂ ਐਸੇ ਹਾਲਤ ਨਹੀਂ ਸੀ ਉਹ ਦੂਜਾ ਹਾਲ ਚਾਲ। ਬਿਲਕੁਲ, ਜੇਕਰ ਹੁਣ ਅੱਜ ਡੱਲੇਵਾਲ ਸਾਹਿਬ ਦੇ ਮੈਂ ਹਾਲਾਤ ਵੇਖੇ ਨੇ, ਹਾਲਾਤ ਬਹੁਤ ਡਿਫਿਕਲਟ ਕਹਿ ਸਕਦਾ ਮੈਂ ਇਸ ਸਮੇਂ, ਕਿਉਂਕਿ ਇੰਨੀ ਉਮਰ ਹੈ ਬਜ਼ੁਰਗਾਂ ਦੀ ਤੇ ਇੰਨਾ ਲੰਬਾ ਫਾਸਟ ਹੈ ਤੇ ਜਿਹੜੀ ਫਿਜ਼ੀਕਲ ਵੀਕਨੈਸ ਤਾਂ ਹੈਗੀ ਹੈਗੀ ਹੈ ਦੇਖੋ, ਪਰੰਤੂ ਉਹਨਾਂ ਦੇ ਹੌਸਲੇ ਦੇ ਵਿੱਚ ਕੋਈ ਕਮੀ ਨਹੀਂ ਦੇਖੀ, ਉਹ ਆਪਣੀ ਗੱਲ ਦੇ ਉੱਤੇ ਬਿਲਕੁਲ ਅਡਿੱਗ ਨੇ। ਔਰ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਪੂਰੇ ਪੰਜਾਬ ਨੂੰ ਇੱਕ ਅਪੀਲ ਜ਼ਰੂਰ ਕਰਦਾ, 13,000 ਪਿੰਡ ਹੈ, ਜੇ ਤੁਸੀਂ ਇੱਕ ਇੱਕ ਟਰਾਲੀ ਵੀ ਪਿੰਡ ਚੋਂ ਕੱਢੋਗੇ ਨਾ, ਪਰੰਤੂ ਇਸ ਮੋਰਚੇ ਨੂੰ ਮਜ਼ਬੂਤ ਕਰਨਾ ਸਾਡਾ ਇਕੱਲੇ ਇਕੱਲੇ ਦਾ ਧਰਮ ਬਣ ਗਿਆ ਹੈ। ਤੇ ਸਾਨੂੰ ਇਹ ਜੋ ਕਿਸਾਨੀ ਲਈ ਡਟੇ ਹੋਏ ਸਾਡੇ ਬਜ਼ੁਰਗ ਜਰਨੈਲ ਨੇ ਨਾ, ਇਹਨਾਂ ਨੂੰ ਇਕੱਲਿਆਂ ਨਹੀਂ ਛੱਡਣਾ ਅਸੀਂ।
ਜੀ।
ਇਹਨਾਂ ਨੂੰ ਟੈਸਟ ਲੈਂਦੇ ਆ ਵੀ ਅਸੀਂ ਕਿੰਨੀ ਕੁ ਚੁੱਕ ਗਏ, ਪਰੰਤੂ ਇਹ ਕੌਮ ਪਿੱਛੇ ਹਟਣ ਵਾਲੀ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਨੇ ਤਾਂ ਹੈ ਨਹੀਂ। ਤੇ ਨੁਕਸਾਨ ਦੇਖੋ ਪਹਿਲਾਂ ਵੀ ਹੋਇਆ ਹੈ, ਹੁਣ ਵੀ ਹੋ ਸਕਦਾ, ਕੋਈ ਵੱਡੀ ਗੱਲ।
ਸੁਪਰੀਮ ਕੋਰਟ ਦਖਲ ਦਿੰਦਾ ਨਜ਼ਰ ਆਇਆ, ਲੇਕਿਨ ਕੇਂਦਰ ਨੂੰ ਕੋਈ ਡਾਇਰੈਕਸ਼ਨ ਨਹੀਂ ਜਾਰੀ ਹੋਈਆਂ। ਸੂਬਾ ਸਰਕਾਰ ਨੂੰ ਹੋਈਆਂ ਨੇ ਕਿ ਤੁਸੀਂ ਡੱਲੇਵਾਲ ਸਾਹਿਬ ਦੇ ਨਾਲ, ਉਹਨਾਂ ਦੀ ਜਥੇਬੰਦੀ ਦੇ ਨਾਲ ਗੱਲਬਾਤ ਕਰੋ ਤਾਂ ਕਿ ਜਿਹੜਾ ਮਰਨ ਵਰਤ ਹੈ ਉਸ ਨੂੰ ਖਤਮ ਕਰਾਇਆ ਜਾਏ ਜਾਂ ਫਿਰ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਏ 7-8 ਦਿਨਾਂ ਲਈ, ਉਹਨਾਂ ਦੀ ECG report ਜਿਹੜੀਆਂ ਉਹ ਤੱਕ ਤਲਬ ਕਰ ਦਿੱਤੀਆਂ ਗਈਆਂ ਨੇ।
ਬਿਲਕੁਲ, ਸਰਕਾਰ ਨੂੰ ਬੜੀ ਗੰਭੀਰਤਾ ਦਿਖਾਉਣੀ ਚਾਹੀਦੀ ਇਸ ਗੱਲ ਦੇ ਵਿੱਚ। ਜਦੋਂ ਨੁਕਸਾਨ ਹੀ ਹੋ ਗਿਆ ਸੀ, ਆਪਣਾ ਆਗੂ ਖੋ ਲਿਆ, ਫਿਰ ਉਸ ਤੋਂ ਮਗਰੋਂ ਤਾਂ ਗੱਲ ਕਰਿਓ ਚਾਹੇ ਨਾ ਕਰੋ, ਫਿਰ ਕੀ ਫਾਇਦਾ ਰਹਿ ਗਿਆ? ਇਹ ਜਿਹੜਾ ਇੱਕ ਇੱਕ ਮਿੰਟ ਲੰਘ ਰਿਹਾ, ਮੇਰਾ ਖਿਆਲ ਹੈ ਇਹ ਬਹੁਤ ਕੀਮਤੀ ਹੈ ਇੱਕ ਜਾਨ ਨੂੰ ਬਚਾਉਣ ਦੇ ਲਈ। ਤਾਂ ਉਹਨਾਂ ਨੂੰ ਜ਼ਰੂਰ ਇਹ ਤੇ ਕੋਈ ਡਿਸੀਜਨ ਲੈਣਾ ਚਾਹੀਦਾ ਹੈ, ਇਹਦੀ ਕੋਈ ਜਲਦੀ ਮੀਟਿੰਗ ਕਾਲ ਕਰਨੀ ਚਾਹੀਦੀ ਹੈ ਤੇ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਦਾ ਫਾਸਟ ਹੈ ਹੁਣ ਹਸਪੀਟਲ ਦੇ ਨੂੰ ਕੋਈ ਨਾ ਕੋਈ।
ਅੱਜ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ?
ਹਾਂਜੀ ਹਾਂਜੀ,
ਅੱਜ ਹਾਲਾਤ ਦੇ ਵਿੱਚ ਸੀ, ਕੋਈ ਗੱਲਬਾਤ ਹੋਈ ਅੱਜ?
ਨਹੀਂ, ਗੱਲਬਾਤ ਲਈ ਤੁਸੀਂ ਦੇਖੋਗੇ ਵੀ ਇੰਨਾ ਲੰਬਾ ਤਾਂ ਵੈਸੇ ਕੋਈ ਸਿੰਪਲ ਸਧਾਰਨ ਬੁਖਾਰ ਹੋ ਜਾਵੇ ਨਾ, ਫਿਰ ਨਹੀਂ ਬੰਦੇ ਤੋਂ ਉੱਠੀਦਾ, ਤੇ ਉਹ ਤਾਂ ਬਜ਼ੁਰਗ ਬੰਦੇ ਨੇ। ਮੈਂ ਕਹਿੰਦਾ ਫਿਰ ਵੀ ਉਹਨਾਂ ਨੂੰ ਸਲੂਟ ਕਰਦਾ ਕਿ ਉਹ ਡਟੇ ਹੋਏ ਨੇ। ਉਹਨਾਂ ਨੇ ਮੇਰੇ ਵੱਲ ਵੇਖਿਆ ਜ਼ਰੂਰ, ਪਰੰਤੂ ਇਸੇ ਹਾਲਤ ਨਹੀਂ ਸੀ ਉਹ ਜਾਂ ਹਾਲ ਚਾਲ।
ਠੀਕ ਹੈ ਵੀਰੇ।